Dhan Guru Gobind Singh Ji channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਪਿਆਰਿਓ, ਅੱਜ ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ ਕਿਉਂਕਿ ਸੰਗਤ ਨੇ ਬਹੁਤ ਵਾਰੀ ਇਸ ਵਿਸ਼ੇ ਨੂੰ ਜਿਹੜਾ ਹੈ ਉਹ ਵਿਚਾਰਨ ਦੇ ਲਈ ਬੇਨਤੀਆਂ ਕੀਤੀਆਂ। ਹਜੂਰ ਸਾਹਿਬ ਨਵੇਂ ਸਾਲ ਤੋਂ ਦਸ ਦਿਨ ਪਹਿਲਾਂ ਇਹ ਦੋ ਚੀਜ਼ਾਂ ਘਰੋਂ ਕੱਢ ਕੇ ਦਾਨ ਕਰ ਦਿਓ, ਫਿਰ ਵੇਖਣਾ ਚਮਤਕਾਰ ਤੇ ਤਰੱਕੀਆਂ ਹੁੰਦੀਆਂ। ਤੇ ਗੁਪਤ ਚੀਜ਼ਾਂ ਜੋ ਬਿਆਨ ਕੀਤੀਆਂ ਗਈਆਂ, ਆਪਾਂ ਇਹਦੇ ਬਾਰੇ ਬੇਨਤੀਆਂ ਕਰਾਂਗੇ ਔਰ ਬਾਬਾ ਕੁਲਵੰਤ ਸਿੰਘ ਜੀ ਦੇ ਅਨਮੋਲ ਬਚਨ ਵੀ ਆਪਾਂ ਸਾਂਝੇ ਕਰਾਂਗੇ, ਜਿੰਨੀ ਕੁ ਸਮਰੱਥਾ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਹੈ। ਤੇ ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਰਹਿਮਤ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਰਹਿਮਤ ਜਿਹੜੀ ਹੈ ਪਿਆਰਿਓ ਸਭਨਾਂ ਤੇ ਵਰਤਦੀ ਹੈ ਤੇ ਸਤਿਗੁਰੂ ਇਸ ਕਿਰਪਾ ਨੂੰ ਇਸੇ ਤਰ੍ਹਾਂ ਰੱਖਣ। ਸਾਰੀ ਸੰਗਤ ਦਾ ਮੈਂ ਧੰਨਵਾਦ ਵੀ ਕਰਦੇ ਹਾਂ, ਬੜਾ ਪਿਆਰ ਬੜਾ ਸਤਿਕਾਰ ਸੰਗਤ ਨੇ ਦਿੱਤਾ ਜੀ ਹੁਣ ਤੱਕ। ਤੁਹਾਡਾ ਸਾਰਿਆਂ ਦਾ ਹੀ ਧੰਨਵਾਦ ਹੈ, ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ। ਸਤਿਗੁਰੂ ਜੀ ਨੇ ਐਡੀ ਵੱਡੀ ਜਿਹੜੀ ਕਿਰਪਾ, ਐਡੀ ਵੱਡੀ ਬਖਸ਼ਿਸ਼ ਜੋ ਕੀਤੀ ਹੋਈ ਹੈ, ਬੜੀ ਵੱਡੀ ਕਿਰਪਾ ਜਿਹੜੀ ਹੈ ਸੰਗਤ ਦੀ। ਔਰ ਸਾਧ ਸੰਗਤ ਬੇਨਤੀ ਕਰਕੇ ਆਪ ਜੀ ਦਾ ਧਿਆਨ ਦਿਵਾਵਾਂ, ਆਪਣੇ ਵਿਸ਼ੇ ਵੱਲ ਆਈਏ ਕਿ ਹਜੂਰ ਸਾਹਿਬ ਆਪਾਂ ਵੇਖਦੇ ਹਾਂ ਕਿ ਨਵਾਂ ਸਾਲ ਮਨਾਇਆ ਜਾਂਦਾ ਹੈ। ਚਲੋ ਇਕੱਤੀ ਅਕਤੂਬਰ ਨੂੰ ਬੜਾ ਵੱਡਾ ਸਮਾਗਮ ਹੁੰਦਾ ਹੈ ਤੇ ਉਹ ਨਵੇਂ ਸਾਲ ਦੀ ਬਾਬਤ ਨਹੀਂ, ਉਹ ਇੱਕ ਸਮਾਗਮ ਦਾ ਜ਼ਰੀਆ ਹੈ ਵੀ ਚਲੋ ਜੇ ਸੰਗਤ ਇੱਦਾਂ ਚਾਹੁੰਦੀ ਹੈ ਤੇ ਉਹ ਸਮਾਗਮ ਜਿਹੜਾ ਕਰ ਲਿਆ ਜਾਂਦਾ ਹੈ, ਨਵੇਂ ਸਾਲ ਦੇ ਸੰਬੰਧ 'ਚ ਕਰ ਲਿਆ ਜਾਂਦਾ ਹੈ। ਤੇ ਵੈਸੇ ਆਪਣਾ ਜਿਹੜਾ ਨਵਾਂ ਸਾਲ ਹੈ ਉਹ ਇੱਕ ਚੇਤ ਇੱਕ ਚੇਤ ਤੋਂ ਆਰੰਭ ਹੁੰਦਾ ਹੈ। ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ ਇੱਕ ਚੇਤਰ ਤੋਂ ਸਾਡਾ ਨਵਾਂ ਸਾਲ ਆਰੰਭ ਹੁੰਦਾ ਹੈ। ਬਾਕੀ ਜੋ ਕਾਰਜਕਾਰੀਆਂ ਨੇ ਸਰਕਾਰੀ, ਉਹ ਵੀ ਲਗਭਗ ਮਾਰਚ ਦੇ ਮਹੀਨੇ 'ਚ ਹੀ ਸਾਰੀਆਂ ਸਮਰੀਆਂ ਜਿਹੜੀਆਂ ਨੇ ਕੰਪਲੀਟ ਹੁੰਦੀਆਂ ਨੇ। ਤੇ ਚਲੋ ਅਲੱਗ ਵਿਸ਼ਾ ਹੈ, ਪਰ ਸਾਧ ਸੰਗਤ ਨਵਾਂ ਸਾਲ ਜਿਹੜਾ ਆਪਾਂ ਮਨਾਉਂਦੇ ਆ ਉਹ ਤੋਂ ਦਸ ਦਿਨ ਪਹਿਲਾਂ ਇੱਕ ਪ੍ਰਪੇਰਟੀ ਬਣਾਇਓ ਆਪਣੇ ਮਨ ਦੇ ਵਿੱਚ, ਇੱਕ ਵੱਖਰੀ ਚੀਜ਼ ਨੂੰ ਲੈ ਕੇ ਆਇਓ ਆਪਣੇ ਮਨ ਦੇ ਵਿੱਚ। ਉਹ ਵੱਖਰੀ ਚੀਜ਼ ਕਿਹੜੀ ਹੋਵੇ? ਉਹ ਹੈ ਬਦਲਾਅ। ਜਿਵੇਂ ਆਪਾਂ ਕਹਿੰਦੇ ਆ ਵੀ ਨਵਾਂ ਸਾਲ, ਨਵਾਂ ਦਿਨ, ਨਵਾਂ ਸਾਲ, ਪਰ ਸਾਧ ਸੰਗਤ ਕੈਲੰਡਰ ਦੇ ਮੁਤਾਬਕ ਇੱਕ ਦਿਨ ਬਦਲਣ ਨੂੰ ਨਵਾਂ ਸਾਲ ਨਹੀਂ ਕਹਿੰਦੇ। ਜਿਸ ਦਿਨ ਅਸੀਂ ਬਦਲਾਂਗੇ, ਸਾਡੀਆਂ ਹਰਕਤਾਂ ਬਦਲਣਗੀਆਂ, ਕਹਿਣ ਤੋਂ ਭਾਵ ਸਾਡੇ ਇਰਾਦੇ ਬਦਲਣਗੇ, ਉਸ ਦਿਨ ਅਸੀਂ ਕਹਿ ਸਕਦੇ ਹਾਂ ਕਿ ਨਵਾਂ ਸਾਲ, ਉਸ ਦਿਨ ਅਸੀਂ ਕਹਿ ਸਕਦੇ ਹਾਂ। ਪਰ ਸਾਧ ਸੰਗਤ ਇਸ ਚੀਜ਼ ਨੂੰ ਸਮਝਣਾ ਅਤੀ ਜ਼ਰੂਰੀ ਹੈ, ਇਸ ਚੀਜ਼ ਨੂੰ ਵਿਚਾਰਨਾ ਅਤੀ ਜ਼ਰੂਰੀ ਹੈ ਪਿਆਰਿਓ ਕਿ ਕੈਲੰਡਰ ਦਾ ਦਿਨ ਬਦਲਣ ਦੇ ਨਾਲ ਨਵਾਂ ਸਾਲ ਨਹੀਂ, ਜਿਸ ਦਿਨ ਅਸੀਂ ਬਦਲਾਂਗੇ ਉਸ ਦਿਨ ਨਵਾਂ ਸਾਲ ਹੋਏਗਾ। ਜਿਵੇਂ ਅਸੀਂ ਪੁਰਾਣੇ ਕੱਪੜਿਆਂ ਨੂੰ ਬਦਲ ਕੇ ਨਵੇਂ ਪਹਿਨ ਲੈਂਦੇ ਹਾਂ, ਪੁਰਾਣੇ ਕੱਪੜਿਆਂ ਨੂੰ ਬਦਲ ਕੇ ਅਸੀਂ ਨਵੇਂ ਕੱਪੜੇ ਪਹਿਨਦੇ ਹਾਂ, ਤੇ ਪਿਆਰਿਓ ਘਰ ਦੇ ਵਿੱਚੋਂ ਪੁਰਾਣੀਆਂ ਚੀਜ਼ਾਂ ਨੂੰ ਕੱਢ ਕੇ ਅਸੀਂ ਨਵੀਆਂ ਚੀਜ਼ਾਂ ਲੈ ਆਉਂਦੇ ਹਾਂ। ਤੇ ਇਹ ਗੱਲ ਯਾਦ ਰੱਖਿਓ ਪਿਆਰਿਓ ਕਿ ਇਸੇ ਤਰ੍ਹਾਂ ਮਨ ਦੇ ਵਿੱਚੋਂ ਪੁਰਾਣੇ ਵਿਚਾਰ ਕੱਢ ਕੇ, ਟੁੱਟੀਆਂ ਭੱਜੀਆਂ ਵਿਚਾਰਾਂ ਨੂੰ ਕੱਢ ਕੇ ਮਨ ਦੇ ਵਿੱਚ ਨਵੇਂ ਵਿਚਾਰ ਲੈ ਕੇ ਆਉਣੇ ਪੈਣਗੇ, ਗੁਰੂ ਵਾਲੇ ਵਿਚਾਰ ਜਿਹੜੇ ਨੇ ਮਨ ਦੇ ਵਿੱਚ ਲੈ ਕੇ ਆਉਣੇ ਪੈਣਗੇ, ਫਿਰ ਕਿਰਪਾ ਹੋਏਗੀ ਅਸਲ 'ਚ ਗੁਰੂ ਦੀ, ਅਸਲ ਮਾਇਨਿਆਂ ਦੇ ਵਿੱਚ। ਬਾਬਾ ਕੁਲਵੰਤ ਸਿੰਘ ਜੀ ਇੱਕ ਦਿਨ ਸਪੀਚ ਕਰ ਰਹੇ ਸੀ, ਉਹ ਕਹਿੰਦੇ ਵੀ ਖਾਲਸਾ ਜੀਓ, ਬਹੁਤ ਸਾਲ ਹੋ ਗਏ, ਬੜਾ ਸਮਾਂ ਲੰਘ ਗਿਆ, ਪਰ ਕਦੇ ਅਸੀਂ ਆਪਣੇ ਆਪ ਨੂੰ ਨਹੀਂ ਪੜਚੋਲਿਆ। ਜਿੱਦਣ ਆਪਣੇ ਆਪ ਨੂੰ ਪੜਚੋਲਿਆ, ਆਪਣੇ ਆਪ ਦੀ ਅਸੀਂ ਭਾਲ ਕੀਤੀ, ਉਦਣ ਸਮਝ ਲੱਗੇਗਾ ਕਿ ਵਾਕਈ ਅਸੀਂ ਸਹੀ ਕੀਤਾ ਜੋ ਕੀਤਾ, ਵਾਕਈ ਅਸੀਂ ਬਹੁਤ ਚੰਗਾ ਕੀਤਾ, ਵਾਕਈ ਅਸੀਂ ਬੜਾ ਵਧੀਆ ਕੀਤਾ, ਵਾਕਈ ਅਸੀਂ ਜੋ ਕੀਤਾ ਹੈ ਉਹ ਬੜਾ ਚੰਗਾ ਹੋਇਆ, ਬੜਾ ਵੱਡੀ ਕਿਰਪਾ ਹੋਈ, ਬੜੀ ਵੱਡੀ ਰਹਿਮਤ ਹੋਈ। ਤੇ ਸਾਧ ਸੰਗਤ, ਸਤਿਗੁਰੂ ਨੇ ਬੜੀ ਵੱਡੀ ਕਿਰਪਾ ਕੀਤੀ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬੜੀ ਵੱਡੀ ਕਿਰਪਾ ਕੀਤੀ। ਤੇ ਪਿਆਰਿਓ, ਜਿੱਦਣ ਅਸੀਂ ਉਹਦੀ ਕਿਰਪਾ ਨੂੰ ਸਮਝ ਲਿਆ, ਸਤਿਗੁਰ ਸੱਚੇ ਪਾਤਸ਼ਾਹ ਦੀ ਰਹਿਮਤ ਨੂੰ ਸਮਝ ਲਿਆ, ਵਿਚਾਰ ਲਿਆ, ਤੇ ਪਿਆਰਿਓ ਉਦਣ ਅਸਲ ਦੇ ਵਿੱਚ ਕਿਰਪਾ ਹੋਏਗੀ। ਤੇ ਅਸਲ ਦੇ ਵਿੱਚ ਹਾਲੇ ਤੱਕ ਅਸੀਂ ਹਨੇਰੇ ਦੇ ਵਿੱਚ ਫਿਰਦੇ ਹਾਂ। ਅਸੀਂ ਆਪਣੇ ਕੱਪੜੇ ਤੇ ਰਾਸ਼ਨ ਆਦਿ ਦਾਨ ਕਰਦੇ ਹਾਂ ਨਾ, ਕਿ ਕੁਝ ਲੋਕਾਂ ਦਾ ਮੰਨਣਾ ਹੈ ਕਿ ਮਨ ਨੂੰ ਖੁਸ਼ੀ ਮਿਲਦੀ ਹੈ, ਕੁਝ ਲੋਕਾਂ ਦਾ ਮੰਨਣਾ ਹੈ ਕਿ ਮਨ ਨੂੰ ਬਹੁਤ ਖੁਸ਼ੀ ਮਿਲਦੀ ਹੈ। ਪਰ ਪਿਆਰਿਓ, ਮੈਂ ਇੱਕ ਬੇਨਤੀ ਕਰਦਾ, ਜਿਸ ਤਰ੍ਹਾਂ ਮਨ ਨੂੰ ਖੁਸ਼ੀ ਮਿਲਦੀ ਹੈ ਤੇ ਸਾਧ ਸੰਗਤ ਜਦੋਂ ਗੁਰੂ ਦੀ ਗੱਲ ਨੂੰ ਮੰਨਾਂਗੇ, ਬਚਨ ਮੰਨਾਂਗੇ, ਉਹਦੇ ਬਚਨ ਮੰਨ ਕੇ ਹੋਰ ਵੀ ਖੁਸ਼ੀ ਮਿਲੇਗੀ। ਜਿਹਨੂੰ ਅਸੀਂ ਪਿਆਰ ਕਰਦੇ ਹਾਂ, ਜਦੋਂ ਉਹਦੀ ਗੱਲ ਮੰਨਾਂਗੇ, ਸਾਡੇ ਮਨ ਨੂੰ ਸਕੂਨ ਮਿਲਦਾ, ਖੁਸ਼ੀ ਹੁੰਦੀ ਹੈ ਵੀ ਮੈਂ ਇਹਦੀ ਗੱਲ ਮੰਨੀ ਤੇ ਇਹਨੂੰ ਚੰਗਾ ਲੱਗਿਆ ਹੋਣਾ ਤੇ ਮੈਨੂੰ ਵੀ ਚੰਗਾ, ਮੈਂ ਵੀ ਸੰਤੁਸ਼ਟ ਹਾਂ। ਹੁਣ ਜਿਸ ਦਿਨ ਗੁਰੂ ਦੀ ਗੱਲ ਮੰਨੀ, ਜਿਸ ਦਿਨ ਪਾਤਸ਼ਾਹ ਦੀ ਗੱਲ ਮੰਨੀ, ਤੇ ਪਿਆਰਿਓ ਉਸ ਦਿਨ ਹੋਰ ਵੀ ਸੰਤੁਸ਼ਟੀ ਮਿਲਣੀ ਹੈ, ਉਸ ਦਿਨ ਹੋਰ ਵੀ ਜਿਹੜੀ ਹੈ ਕਿਰਪਾ ਹੋਣੀ ਹੈ, ਉਸ ਦਿਨ ਫਿਰ ਹੋਰ ਵੀ ਜਿਹੜੀ ਹੈ ਬੜੀ ਵੱਡੀ ਕਿਰਪਾ ਜਿਹੜੀ ਹੈ ਸਾਡੇ ਤੇ ਵਰਤਣੀ ਹੈ। ਸਾਧ ਸੰਗਤ, ਕਿਉਂਕਿ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦਾ ਬਚਨ ਮੰਨ ਕੇ ਜੇਕਰ ਚੱਲਿਆ ਜਾਏ, ਕੱਪੜੇ ਆਦਿਕ ਦਾਨ ਕਰਕੇ, ਰਾਸ਼ਨ ਆਦਿਕ ਦਾਨ ਕਰਕੇ ਅਸੀਂ ਮੰਨਦੇ ਹਾਂ ਵੀ ਸਾਨੂੰ ਬਹੁਤ ਵੱਡੀ ਸੰਤੁਸ਼ਟੀ ਮਿਲਦੀ ਹੈ। ਪਰ ਸਾਧ ਸੰਗਤ, ਜਦੋਂ ਗੁਰੂ ਦਾ ਬਚਨ ਮੰਨ ਕੇ ਅਸੀਂ ਭੈੜੀ ਅਕਲ ਮੱਤ ਜਿਹੜੀ ਹੈ ਉਹਦਾ ਅਸੀਂ ਜਿਹੜਾ ਪਿੱਛਾ ਛੱਡ ਦਿੱਤਾ, ਉਸ ਦਿਨ ਅਸਲੀ ਕਿਰਪਾ ਹੋਣੀ ਹੈ, ਉਸ ਦਿਨ ਅਸਲੀ ਮਿਹਰ ਜਿਹੜੀ ਹੈ ਗੁਰੂ ਦੀ ਵਾਪਰਨੀ ਹੈ, ਉਸ ਦਿਨ ਅਸਲੀ ਕਿਰਪਾ ਹੋਣੀ ਹੈ, ਉਸ ਦਿਨ ਅਸਲੀ ਕਿਰਪਾ ਵਰਤਣੀ ਹੈ ਗੁਰੂ ਦੀ, ਉਸ ਦਿਨ ਅਸਲੀ ਮਿਹਰ ਹੋਣੀ ਹੈ ਪਿਆਰਿਓ। ਇਹ ਗੱਲ ਯਾਦ ਰੱਖਿਓ। ਵੈਸੇ ਤਾਂ ਚਲੋ ਬੜੀ ਸੰਗਤ ਜਿਹੜੀ ਹੈ ਉਹ ਕੱਪੜੇ ਆਦਿਕ ਰਾਸ਼ਨ ਦਾਨ ਕਰ ਦਿੰਦੀ ਹੈ ਵੀ ਨਵਾਂ ਸਾਲ ਆ ਰਿਹਾ, ਪੁਰਾਣੀ ਚੀਜ਼ ਕੋਈ ਨਹੀਂ ਰੱਖਣੀ, ਸਾਰੀ ਘਰ ਚੋਂ ਕੱਢ ਦਿਓ। ਸਾਧ ਸੰਗਤ, ਆਪਣੇ ਮਨ ਦੇ ਵਿੱਚੋਂ ਪੁਰਾਣੇ ਵਿਚਾਰ ਵੀ ਕੱਢ ਦਿਆ ਕਰੋ, ਆਪਣੇ ਮਨ ਦੇ ਵਿੱਚੋਂ ਖੋਟੇ ਵਿਚਾਰ ਵੀ ਕੱਢ ਦਿਆ ਕਰੋ, ਆਪਣੇ ਮਨ ਦੇ ਵਿੱਚੋਂ ਐਸੇ ਵਿਚਾਰਾਂ ਦੀ ਜਿਹੜੀ ਹੈ ਉਹ ਇੱਕ ਗਠੜੀ ਬਣਾ ਕੇ ਬਾਹਰ ਕੱਢ ਦਿਓ ਪਿਆਰਿਓ ਕਿ ਨਵਾਂ ਸਾਲ ਹੈ, ਆਪਣੇ ਮਨ ਦੇ ਵਿਚਾਰਾਂ ਨੂੰ ਵੀ ਨਵਾਂ ਕਰ ਲਓ, ਆਪਣੇ ਮਨ ਦੇ ਵਿਚਾਰਾਂ ਨੂੰ ਵੀ ਨਵਾਂ ਕਰ ਲਓ ਪਿਆਰਿਓ। ਇਹਨਾਂ ਚੀਜ਼ਾਂ ਦੀ ਵੀ ਬਹੁਤ ਜ਼ਰੂਰਤ ਹੈ। ਆਪਣੇ ਮਨ ਦੇ ਵਿਚਾਰਾਂ ਨੂੰ ਨਵਾਂ ਕਰ ਲਓ, ਆਪਣੇ ਮਨ ਦੇ ਵਿਚਾਰਾਂ ਨੂੰ ਨਵਾਂ ਕਰਨਾ ਤੇ ਗੁਰੂ ਕੋਲੋਂ ਸਿੱਖਿਓ। ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ। ਉਹ ਪਿਆਰਿਓ, ਗੁਰੂ ਤੇ ਸਦਾ ਹੀ ਨਵਾਂ ਹੈ, ਨਿਤ ਨਵਾਂ ਹੈ। ਜਦੋਂ ਵੀ ਬਾਣੀ ਪੜਾਂਗੇ ਉਹਦੇ ਵਿੱਚੋਂ ਕੁਝ ਨਵਾਂ ਸਾਨੂੰ ਸਿੱਖਣ ਨੂੰ ਦੇਵੇਗਾ। ਸਾਧ ਸੰਗਤ, ਜਿੱਥੇ ਘਰੋਂ ਪੁਰਾਣੀਆਂ ਚੀਜ਼ਾਂ ਕੱਢਦੇ ਹਾਂ, ਉੱਥੇ ਹਿਰਦੇ ਰੂਪ ਘਰ ਦੇ ਵਿੱਚੋਂ ਪੁਰਾਣੇ ਵਿਚਾਰ ਵੀ ਕੱਢ ਦਿਓ, ਫਿਰ ਅਸੀਂ ਤਰੱਕੀ ਵੱਲ ਜਾਵਾਂਗੇ। ਤੇ ਇਹੀ ਗੁਪਤ ਰਾਜ ਹੈ ਸਾਡੀ ਜ਼ਿੰਦਗੀ ਦਾ, ਤੇ ਇਹਨੂੰ ਅਪਣਾ ਕੇ ਵੇਖਿਓ ਇਸ ਸਾਲ, ਫਿਰ ਵੇਖਿਓ ਕਿਵੇਂ ਕਿਰਪਾ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।